ਪਰਦੇ ਫਰੋਲਣ ਤੇ ਮੈਂ ਆ ਗਿਆ ਨਾ, ਕੱਖ ਨਹੀਂ ਬਚਣਾ। ਨਾਲੇ ਉਹਨਾਂ ਨੂੰ ਪਤਾ ਮੈਂ ਸਾਰਾ ਕੁਝ ਜਾਣਦਾ।
ਮੇਰੇ ਉਹ ਗਾਹ ਪਾ ਕੇ ਰੱਖਾਂਗੇ ਅਸੀਂ।
ਬੀਤੇ ਦਿਨ ਲਾਈਵ ਹੋ ਕੇ meku ਢਿੱਲੋਂ ਅਤੇ ਉਸ ਦੇ ਹਸਬੰਡ ਨੇ gurjass ਕਪਲ ਬਾਰੇ ਕਾਫੀ ਗੱਲਾਂ ਬਾਤਾਂ ਕੀਤੀਆਂ ਸਨ ਅਤੇ ਕਿਹਾ ਸੀ ਕਿ gurjass ਕਪਲ ਨੇ ਸਾਡੀ ਪਰਮਿਸ਼ਨ ਤੋਂ ਬਿਨਾਂ ਸਾਡੇ ਜਾਗੋ ਅਤੇ ਮੈਰਿਜ ਦੇ ਵਲੌਗਸ ਆਪਣੇ ਚੈਨਲ ਉੱਪਰ ਅਪਲੋਡ ਕਰ ਦਿੱਤੇ। ਸਾਡੇ ਬਹੁਤ ਸਾਰੇ ਰਿਸ਼ਤੇਦਾਰ ਇਦਾਂ ਦੇ ਨੇ ਜੋ ਸੋਸ਼ਲ ਮੀਡੀਆ ਤੇ ਨਹੀਂ ਸੀ ਆਉਣਾ ਚਾਹੁੰਦੇ ਅਤੇ ਉਹਨਾਂ ਦੇ ਵਾਰ-ਵਾਰ ਮਨਾ ਕਰਨ ਦੇ ਬਾਵਜੂਦ ਵੀ gurjass ਕਪਲ ਇਸ ਹਰਕਤ ਤੋਂ ਬਾਜ਼ ਨਹੀਂ ਆਇਆ। ਕੁਝ ਕੁ ਪੈਸਿਆਂ ਦੀ ਖਾਤਰ ਉਹਨਾਂ ਵੱਲੋਂ ਸਾਡੇ ਵਲੌਗਸ ਅਪਲੋਡ ਕੀਤੇ ਗਏ, ਜਿਸ ਦੇ ਚੱਲਦਿਆਂ ਉਹਨਾਂ ਦੇ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਵੀ ਕੁਝ ਕੁ ਮਨਮੁਟਾਵ ਸ਼ੁਰੂ ਹੋ ਚੁੱਕੇ ਨੇ। meku ਢਿੱਲੋਂ ਦੇ ਪਤੀ ਅਨਮੋਲ ਨੇ ਕਿਹਾ ਕਿ ਸਾਡੀ ਰਿਸ਼ਤੇਦਾਰੀ ਹਾਲੇ ਨਵੀਂ-ਨਵੀਂ ਬਣੀ ਹੈ ਅਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਰਿਵਾਰਾਂ ਵਿੱਚ ਕੋਈ ਫਿੱਕ ਪਵੇ। ਦੂਜੇ ਪਾਸੇ ਹੁਣ gurjass ਕਪਲ ਵੱਲੋਂ ਉਹਨਾਂ ਦੀ ਇਸ ਵੀਡੀਓ ਤੇ ਰਿਐਕਟ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਸਟੋਰੀ ਸਾਂਝੀ ਕਰਕੇ ਕਿਹਾ ਗਿਆ ਕਿ ਜਿੰਨਾ ਟਾਈਮ ਅਸੀਂ ਇਹਨਾਂ ਦਾ ਕਰਦੇ ਰਹੇ ਤਾਂ ਅਸੀਂ ਚੰਗੇ ਸੀ ਅਤੇ ਹੁਣ ਇਹਨਾਂ ਨੇ ਸਾਰਿਆਂ ਦੇ ਸਾਹਮਣੇ ਸਾਨੂੰ ਮਾੜਾ ਬਣਾ ਦਿੱਤਾ। ਬਾਕੀ ਇਹ ਜੋ ਬੋਲਦੇ ਨੇ ਇਹਨਾਂ ਨੂੰ ਬੋਲੀ ਜਾਣ ਦਿਓ, ਕਿਉਂਕਿ ਇਹਨਾਂ ਦੇ ਲਈ ਸਾਡੇ ਫੈਨਸ ਹੀ ਕਾਫੀ ਨੇ ਅਤੇ ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਨੇ। ਹੋਰ ਕੀ ਕਹਿਣਾ ਹੈ gurjass ਕਪਲ ਦਾ meku ਢਿੱਲੋਂ ਤੇ ਉਹਨਾਂ ਦੇ ਹਸਬੰਡ ਬਾਰੇ, ਆਓ ਤੁਹਾਨੂੰ ਅੱਗੇ ਵੀਡੀਓ ਵੱਲ ਲੈ ਚੱਲਦੇ ਹਾਂ।
ਨਾ ਸਾਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਸਾਡੇ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਤੁਸੀਂ ਸਾਰੇ ਜਾਣੇ, ਆਪ ਹੀ ਜਵਾਬ ਦੇ ਦਿੰਦੇ ਹੁੰਦੇ ਆ। ਚਲੋ thank you, ਤੁਸੀਂ ਇੰਨਾ ਸਾਨੂੰ ਪਿਆਰ ਕਰੋ। ਤੁਸੀਂ ਸੱਚੀ ਬਹੁਤ ਭੋਲੇ ਹੋ ਤੇ ਲੋਕ ਸੱਚੀ ਬਹੁਤ ਮਤਲਬੀ ਆ, ਬਟ ਕੋਈ ਗੱਲ ਨਹੀਂ, ਤੁਸੀਂ ਸਭ ਦਾ ਦਿਲੋਂ ਕਰਦੇ ਹੋ, ਵਾਹਿਗੁਰੂ ਸਭ ਜਾਣਦਾ। ਹਾਂਜੀ, ਇਹ ਗੱਲ ਤਾਂ ਹੈ ਡੀਅਰ, ਕੋਈ ਗੱਲ ਨਹੀਂ, ਰੱਬ ਸਾਡੇ ਕੋਲ ਹੈ। ਕਿਸੇ ਨੂੰ ਜੋ ਵੀ ਤੁਹਾਨੂੰ ਗਲਤ ਕਹਿ ਰਿਹਾ ਬੋਲੀ ਜਾਣ ਦਿਓ, ਕੋਈ ਗੱਲ ਨਹੀਂ, ਬਾਬਾ ਜੀ ਸਾਰਾ ਕੁਝ ਦੇਖਦੇ ਆ, ਕੋਈ ਗੱਲ ਨਹੀਂ, ਬੋਲੀ ਜਾਣ ਦਿਓ। ਜੇ ਜਿਹੜਾ ਬੰਦਾ ਤੁਹਾਡੀ ਤਾਰੀਫ ਨਹੀਂ ਕਰ ਸਕਦਾ, ਬੇਇੱਜ਼ਤੀ ਕਰੀ ਜਾਂਦਾ, ਕਰੀ ਜਾਣ ਦਿਓ। ਘੱਟੋ ਘੱਟ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਸਾਡੇ ਵੱਲ ਕੰਸੰਟਰੇਸ਼ਨ ਹੈ। Thank.